ਰਾਗੀ ਨੂੰ ਸਰਾਪ ਹੈ ਦਸਮ ਪਾਤਸ਼ਾਹ ਦਾ, ਜੋ ਰਾਗੀ ਰੋਗੀ ਸੋਈ। ਰਾਗੀ ਸਰਾਪੇ ਹੋਏ ਨੇ ਸਾਰੇ ਹੀ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ। ਉਹਨਾਂ ਤੇ ਬਿਲਕੁਲ ਵੀ ਅਸਰ ਨਹੀਂ ਹੋ ਸਕਦਾ ਰਾਗੀਆਂ ਤੇ, ਹੋਣਾ ਹੀ ਨਹੀਂ। ਰਾਗੀ ਬਣਨ ਨੂੰ ਮਨ੍ਹਾ ਕੀਤਾ ਸੀ, ਇਸ ਕਰਕੇ ਗੁਰੂ ਘਰ ਨੇ ਮਰਾਸੀ ਰੱਖੇ ਤੇ ਰਾਗੀ, ਆਪ ਨਹੀਂ ਬਣੇ, ਮੁਸਲਮਾਨ ਰੱਖੇ ਸੀ ਵੀ ਇਹਨਾਂ ਤੇ ਜਾਣ ਦੋਏ ਮਾਇਆ। ਇਹਨਾਂ ਨੂੰ ਕੀ ਪਤਾ ਮਰਾਸੀ ਕਿਉਂ ਰੱਖੇ ਸੀ। ਸਿੱਖ ਨਹੀਂ ਰਾਗੀ ਬਣਨ ਦਿੱਤੇ, ਮਰਾਸੀ ਬਣਾਏ ਤੇ ਦੂਈ ਮੱਤ ਵਾਲੇ। ਇਹਨਾਂ ਨੂੰ ਕੀ ਪਤਾ ਕਾਹਦੇ ਬਣਾਏ ਸੀ? ਜੇ ਆਪ ਬਣ ਗਏ ਤਾਂ ਪੱਟੀ ਮੇਸ ਵੀ ਇਹਨਾਂ ਦੀ ਹੋਈ ਹੈ।
ਉਧਰ ਮਰਦਾਨਾ, ਉਧਰ ਸੱਤਾ ਤੇ ਬਲਵੰਡ ਨੇ।
ਸੱਤਾ ਬਲਵੰਡ ਨੇ ਕੀ ਕੀਤਾ? ਮਰਦਾਨੇ ਨੇ ਸਾਰੀ ਜ਼ਿੰਦਗੀ ਮਾਇਆ ਖਾਤਰ ਕੀਤਾ ਨਾ। ਇਹਨਾਂ ਨੂੰ ਅੰਨ੍ਹੇ ਨੇ, ਇਹਨਾਂ ਨੂੰ ਪਤਾ ਨਹੀਂ ਸੀ ਸੱਤੇ ਬਲਵੰਡ ਨੂੰ ਕੀ ਹੋ ਗਿਆ। ਗੁਰੂ ਘਰ 'ਚ ਰਹਿੰਦਾ ਹੈ, ਦਰਸ਼ਨ ਕਰਦਾ ਹੈ, ਬਾਣੀ ਪੜ੍ਹਦਾ ਹੈ, ਕੀ ਹੋ ਗਿਆ? ਹੰਕਾਰ ਕਿੱਥੋਂ ਆ ਗਿਆ? ਮਾਇਆ ਚੋਂ ਰਿਐਕਸ਼ਨ ਹੋਇਆ ਹੋਇਆ ਸੀ ਅੰਦਰ। ਅਜੋ ਮਰਦਾਨਾ ਨਹੀਂ ਹੈਗਾ ਇਹੋ ਜਿਹਾ। ਮਰਦਾਨੇ ਵੇਲੇ ਪੈਸਾ ਨਹੀਂ ਸੀ ਆਉਂਦਾ, ਮਰਦਾਨਾ ਬਚਿਆ ਹੋਇਆ ਸੀ। ਮਰਦਾਨਾ ਤਾਂ ਬਚਿਆ ਸੀ, ਉਦੋਂ ਪੈਸਾ ਨਹੀਂ ਸੀ ਆਉਂਦਾ।
ਹੈ ਮਰਾਸੀ।
ਹਾਂ, ਸੀ ਮਰਾਸੀ ਹੋਈ। ਪਰ ਮਰਦਾਨੇ ਤੇ ਵੀ ਉਹ ਜਾਦੂ ਨਹੀਂ ਹੋਇਆ ਜਿਹੜਾ ਹੋਣਾ ਚਾਹੀਦਾ ਸੀ। ਜਿਹੜਾ ਜਾਦੂ ਗੁਰੂ ਨਾਨਕ ਦਾ ਲਹਿਣੇ ਤੇ ਹੋ ਗਿਆ, ਮਰਦਾਨੇ ਤੇ ਕਿਉਂ ਨਹੀਂ ਹੋਇਆ?
ਗਰਾਈ ਉੱਥੇ ਜਾਣੀ ਚਾਹੀਦੀ ਸੀ।
ਮਰਦਾਨੇ ਤੇ ਉਹ ਜਾਦੂ ਕਿਉਂ ਨਹੀਂ ਹੋਇਆ ਜਿਹੜਾ ਲਹਿਣੇ ਤੇ ਹੋ ਗਿਆ? ਵਿਚਾਰਨ ਵਾਲੀਆਂ ਗੱਲਾਂ ਨੇ। ਇਹ ਤਾਂ ਅੰਨ੍ਹੇ ਹੋਏ ਨੇ ਸਿੱਖ ਤਾਂ, ਬਿਲਕੁਲ ਅੰਨ੍ਹੇ ਨੇ, ਇਹਨਾਂ ਨੂੰ ਕੀ ਪਤਾ। ਮਰਦਾਨੇ ਵਾਲਾ, ਉਹ ਸੱਤੇ ਬਲਵੰਡ ਵਾਲਾ ਮਾਇਆ ਨੂੰ ਜੱਫੀ ਪਾ ਲਈ, ਲਹਿਣੇ ਵਾਲੀ ਛੱਡਤੀ। ਲਹਿਣੇ ਨੇ ਮੂਰਤੀ ਪੂਜਾ ਛੱਡੀ ਤੀ, ਇਹ ਅੰਨ੍ਹਿਆਂ ਨੇ ਮੂਰਤੀ ਪੂਜਾ ਅਪਣਾ ਲਈ। ਉਹ ਲਹਿਣੇ ਨੇ ਮੂਰਤੀ ਪੂਜਾ ਛੱਡੀ ਹੈ, ਇਹਨਾਂ ਨੇ ਅਪਣਾਈ ਹੈ ਮੂਰਤੀ ਪੂਜਾ। ਉਹਨਾਂ ਨੇ ਛੱਡੀ ਹੈ, ਤਿਆਗੀ ਹੈ, ਇਹਨਾਂ ਨੇ ਅਪਣਾਈ ਹੈ। ਗੁਰੂ ਅਮਰਦਾਸ ਨੇ ਗੰਗਾ ਜਾਣਾ ਛੱਡਿਆ, ਇਹ ਗੰਗਾ ਤੇ ਗੁਰਦੁਆਰਾ ਭਾਲਦੇ ਨੇ। ਇਹਨਾਂ ਦਾ ਬੇੜਾ ਗਰਕ ਹੋਊ। ਇਹ ਉੱਥੇ ਜਗ੍ਹਾ ਭਾਲਦੇ ਨੇ। ਤੁਸੀਂ ਕੀ ਕਰਨੀ ਹੈ? ਉਹਨਾਂ ਤਾਂ ਛੱਡੀ ਹੈ ਗੰਗਾ ਜਾਣਾ, ਇਹ ਗੰਗਾ ਤੇ ਗੁਰਦੁਆਰਾ ਬਣਾਉਂਦੇ ਨੇ ਜਾ ਕੇ। ਗੰਗਾ ਫੇਰ ਜਾਣ ਲੱਗਣਾ ਨਾ, ਬਹਾਨਾ ਹੈ ਗੁਰਦੁਆਰੇ ਦਾ ਵੀ ਗੰਗਾ ਜਾਣ ਲੱਗ ਜਾਣ ਲੋਕ ਫੇਰ। ਇਹਦੇ ਪਿੱਛੇ ਵੀ ਸ਼ਾਤਰ ਨੇ ਲੋਕ। ਇਹ ਸ਼ਾਤਰ, ਇਹ ਜਿਹੜੇ ਨੇ ਨਾ ਰਾਸ਼ਟਰੀ ਸਿੱਖ ਸੰਗਤ, ਇਹ ਉਹਦੇ ਬੰਦੇ ਨੇ ਸਾਰੇ ਹੀ। ਕਿਆ ਬੁੱਧੀਹੀਨ ਨੇ। ਤੁਸੀਂ ਕੀ ਲੈਣਾ ਗੰਗਾ ਤੇ? ਤੁਸੀਂ ਕੀ ਲੈਣਾ? ਗਏ ਸੀ, ਗਏ ਸੀ। ਖਬਰਾਂ ਕਾਹਦੇ ਗਏ ਸੀ, ਕਾਹਦੇ ਵਾਸਤੇ ਗਏ ਸੀ? ਤੁਸੀਂ ਆਪ ਸਿੱਖ ਬਣੇ ਨਹੀਂ, ਤੁਸੀਂ ਬਣਾ ਦੋਗੇ ਲੋਕਾਂ ਨੂੰ ਸਿੱਖ? ਆਪ ਹੀ ਬਣ ਜਾਓ। ਜਿਹੜਾ ਆਪ ਨਹੀਂ ਸਿੱਖ ਜਿਹਨੇ ਬਣਨਾ, ਉਹਨੇ ਗੰਗਾ ਤੇ ਜਾ ਕੇ ਕੀ ਕਰਨਾ ਹੈ? ਸਿੱਖਾਂ ਨੂੰ ਗੰਗਾ ਜਾਣ ਲਾਉਣਾ ਹੈ ਜਾਂ ਉੱਥੇ ਕਲੇਸ਼ ਕਰਨਾ, ਲੜਾਈ ਕਰਨੀ ਹੈ ਜਾ ਕੇ, ਜਾਂ ਕਲੇਸ਼ ਕਰਨਾ ਉੱਥੇ ਜਾ ਕੇ, ਜਾਂ ਤਾਂ ਕੋਈ ਕਲੇਸ਼ ਪਾਉਣਾ। ਉਹਨਾਂ ਦੀ ਵਿਚਾਰਧਾਰਾ ਹੋਰ ਹੈ, ਕਰਦੇ ਰਹਿਣ।